ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਰੰਤਾ ਬੁਟੀਕ ਤੇ। ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਅੱਜ ਮੈਂ ਹੈਵੀ ਸੂਟ ਨਾਪ ਦੀ ਕਟਿੰਗ ਕਰਾਂਗੀ ਸ਼ਰਟ ਦੀ, ਤੇ ਤੁਸੀਂ ਪਲੀਜ਼ ਫੁੱਲ ਵੀਡੀਓ ਦੇਖਣੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਇਹ ਮੈਂ ਫਰੰਟ ਔਰ ਬੈਕ ਦੋਨੋਂ ਪੀਸ ਲੈ ਚੁੱਕੀ ਹਾਂ ਤੇ ਇਹਦੀ ਆਪਾਂ ਕਟਿੰਗ ਕਰਾਂਗੇ। ਬੈਕ ਪੀਸ ਤੁਸੀਂ ਦੇਖ ਹੀ ਰਹੇ ਹੋ, ਜ਼ਿਆਦਾ ਲਿਆ ਮੈਂ ਹਾਫ ਇੰਚ। ਇਹ ਤਾਂ ਲਿਆ ਕਿਉਂਕਿ ਜਿਹੜੇ ਗਲੇ ਆ ਪਿੱਛੇ ਜਾਂਦੇ ਆ ਤੇ ਇਹ ਕਦੀ ਪ੍ਰੋਬਲਮ ਨਹੀਂ ਆਉਂਦੀ ਤੇ ਗਲੇ 'ਚ ਝੋਲ ਨਹੀਂ ਪੈਂਦੀ। ਠੀਕ ਹੈ ਜੀ, ਇਹ ਹਾਫ ਇੰਚ ਜਾਂ ਪੌਣਾ ਇੰਚ ਲੈਣਾ ਬਹੁਤ ਜ਼ਰੂਰੀ ਹੈ, ਇਹਨਾਂ ਤੁਹਾਡਾ ਗਲਾ ਇੱਕਦਮ ਵਧੀਆ ਰਹੇਗਾ। ਤੇ ਆਹ ਫੁੱਲ ਨਾਪ ਹੈ, ਇਕਤਾਲੀ ਇੰਚ ਲੰਬਾਈ ਹੈ ਇਹਦੀ, ਚੁਤਾਲੀ ਇੰਚ ਰੱਖਾਂਗੇ ਆਪਾਂ ਤੇ ਟੋਟਲ ਤੀਰਾ ਤੇਰਾਂ ਇੰਚ ਹੈ ਤੇ ਇੱਕ ਇੱਕ ਇੰਚ ਐਕਸਟਰਾ ਲਵਾਂਗੇ, ਚੌਦਾਂ ਇੰਚ ਲਵਾਂਗੇ। ਬਰੈਸਟ ਸਾਢੇ ਇੱਕੀ, ਕਮਰ ਉੱਨੀ, ਹਿੱਪ ਸਾਢੇ ਬਾਈ, ਸਾਈਡ ਚੋਕ ਤੇਰੀ ਪੰਦਰਾਂ ਤੇ ਘੇਰਾ ਸਾਢੇ ਬਾਈ, ਫਰੰਟ ਗਲਾ ਸਾਢੇ ਛੇ ਤੇ ਬੈਕ ਗਲਾ ਸਾਢੇ ਪੰਜ। ਸਭ ਤੋਂ ਪਹਿਲਾਂ ਆਪਾਂ ਤੀਰਾ ਲਵਾਂਗੇ, ਮੈਂ ਸੱਤ ਇੰਚ ਤੀਰਾ ਲੈ ਰਹੀ ਹਾਂ। ਠੀਕ ਹੈ, ਚੌਦਾਂ ਦਾ ਹਾਫ ਸੱਤ ਇੰਚ। ਉਸ ਤੋਂ ਬਾਅਦ ਇੱਥੋਂ ਮੈਂ ਸੱਤ ਸੱਤ ਇੰਚ ਮੋਢਾ ਲੈ ਰਹੀ ਹਾਂ। ਸੱਤ ਇੰਚ ਹੀ ਤੀਰਾ ਲਿਆ, ਸੱਤ ਇੰਚ ਹੀ ਮੋਢਾ ਲਿਆ। ਠੀਕ ਹੈ ਜੀ, ਇੱਥੇ ਆਪਾਂ ਬੋਕਸ ਬਣਾ ਲਾਂਗੇ। ਉਸ ਤੋਂ ਬਾਅਦ ਇੱਥੋਂ ਆਪਾਂ ਡੇਢ ਦੋ ਇੰਚ ਦੀ ਕਾਟ ਪਾ ਦਾਂਗੇ, ਮੈਂ ਦੋ ਇੰਚ ਦੀ ਪਾਈ ਹੈ, ਇੱਥੋਂ ਗੋਲਾਈ ਦੇ ਦਾਂਗੇ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਇਹਦੀ ਬ੍ਰੈਸਟ ਲਵਾਂਗੇ, ਛਾਤੀ ਲਵਾਂਗੇ। ਠੀਕ ਹੈ ਜੀ, ਇਹਦੀ ਛਾਤੀ ਹੈਗੀ ਆ ਸਾਢੇ ਇੱਕੀ ਇੰਚ। ਠੀਕ ਹੈ, ਸਾਢੇ ਇੰਚ, ਪੌਣੇ ਗਿਆਰਾਂ ਇੰਚ ਲੈ ਲਾਂਗੇ। ਠੀਕ ਹੈ ਜੀ, ਸਾਢੇ ਇੱਕੀ ਦਾ ਪੌਣੇ ਗਿਆਰਾਂ ਹਾਫ। ਠੀਕ ਹੈ ਜੀ, ਇੱਥੋਂ ਆਪਾਂ ਪੌਣੇ ਗਿਆਰਾਂ ਇੰਚ ਲੈ ਲਾਂਗੇ ਛਾਤੀ। ਇੱਥੇ ਆਪਾਂ ਇੱਕ ਮਾਰਕ ਲਾ ਲਾਂਗੇ। ਉਹ ਤੋਂ ਬਾਅਦ ਸਾਈਡ ਤੋਂ ਇੱਥੋਂ ਆਪਾਂ ਸੱਤ ਇੰਚ ਲਵਾਂਗੇ। ਠੀਕ ਹੈ ਜੀ, ਸੱਤ ਇੰਚ ਲੈ ਲਿਆ। ਉਹ ਤੋਂ ਬਾਅਦ ਕਮਰ ਲਵਾਂਗੇ। ਕਮਰ ਇਹਦੀ ਹੈਗੀ ਆ ਉੱਨੀ ਇੰਚ, ਉੱਨੀ ਦਾ ਹਾਫ ਹੁੰਦਾ ਸਾਢੇ ਨੌ ਤੇ ਆਪਾਂ ਅੱਧਾ ਇੰਚ ਐਕਸਟਰਾ ਲੈਣੀ ਹੈ ਕਿਉਂਕਿ ਆਪਾਂ ਪਲੇਟ ਪਾਣੇ ਆ। ਤੇ ਮੈਂ ਦਸ ਇੰਚ ਕਮਰ ਲੈ ਲਾਂਗੀ। ਤੇ ਉਸ ਤੋਂ ਬਾਅਦ ਤੁਸੀਂ ਜਦੋਂ ਤੁਸੀਂ ਸਾਈਡ ਸੀਨ ਲਗਾਉਣੀ ਆ ਤੇ ਤੁਸੀਂ ਉਦੋਂ ਵੀ ਇੱਕ ਵਾਰੀ ਨਾਪ ਲੈਣਾ, ਉਦੋਂ ਵੀ ਮਾਰਜਨ ਕਰ ਲੈਣਾ। ਇੱਥੇ ਮੈਂ ਦਸ ਇੰਚ ਕਮਰ ਲੈ ਲਈ ਆ। ਠੀਕ ਹੈ ਜੀ, ਉਸ ਤੋਂ ਬਾਅਦ ਸਾਈਡ ਚੋਕ ਤਰੀਜ ਆਪਾਂ ਮੇਰੀ ਪੰਦਰਾਂ ਇੰਚ ਤਿਆਰ ਹੈ, ਮੈਂ ਹਾਫ ਇੰਚ ਐਕਸਟਰਾ ਲਵਾਂਗੀ ਕਿਉਂਕਿ ਉੱਪਰ ਸੀਨ 'ਚ ਆ ਜਾਏਗੀ। ਸਾਢੇ ਪੰਦਰਾਂ ਇੰਚ ਮੈਂ ਚੋਕ ਲੈ ਰਹੀ ਹਾਂ ਨੀਚਿਓਂ ਸਾਈਡ ਤਰੀਜ।
ਠੀਕ ਹੈ ਜੀ। ਉਸ ਤੋਂ ਬਾਅਦ ਹਿੱਪ ਲੈ ਲਾਂਗੇ। ਹਿੱਪ ਇਹਦੀ ਸਾਢੇ ਬਾਈ ਇੰਚ ਹੈ ਤੇ ਸਵਾ ਗਿਆਰਾਂ ਇੰਚ ਆਪਾਂ ਹਿੱਪ ਲਵਾਂਗੇ। ਠੀਕ ਹੈ ਜੀ। ਤੇ ਇੱਥੋਂ ਆਪਾਂ ਲੈ ਲਾਂਗੇ ਹਿੱਪ, ਸਵਾ ਗਿਆਰਾਂ ਇੰਚ ਹਿੱਪ ਲੈ ਲਈ। ਉਹ ਤੋਂ ਬਾਅਦ ਆਪਾਂ ਸਾਈਡ ਸਕੇਲ ਨਾਲ ਸ਼ੇਪ ਬਣਾ ਦਾਂਗੇ ਸਾਈਡ ਸੀਨ ਦੀ। ਠੀਕ ਹੈ ਜੀ। ਉਹ ਤੋਂ ਬਾਅਦ ਹਾਫ ਇੰਚ ਉੱਪਰੋਂ ਇੱਕ ਵਾਰੀ ਮੋਢਾ ਚੈੱਕ ਕਰ ਲਾਂਗੇ। ਠੀਕ ਹੈ ਜੀ, ਮੇਰੇ ਸਾਢੇ ਨੌ ਇੰਚ ਮੋਢਾ ਤਿਆਰ ਹੈ ਤੇ ਹਾਫ ਇੰਚ ਉੱਪਰੋਂ ਦਵਾਂਗੇ ਤੇ ਹਾਫ ਇੰਚ ਬੈਕ ਤੋਂ, front back inch half inch ਦਾ ਡਾਊਨ ਦੇਵਾਂਗੇ ਆਪਾਂ ਫਰੰਟ ਬੈਕ ਦੋਨਾਂ ਦਾ। ਤੇ ਇੱਥੋਂ ਆਪਾਂ ਢਾਈ ਇੰਚ ਨੈਕ ਲੈ ਲੈਣਾ ਤੇ ਇਹਨੂੰ ਆਪਾਂ ਜਿਹੜਾ ਡਾਊਨ ਦਿੱਤਾ ਇਹਨੂੰ ਇਹਦੇ ਨਾਲ ਮਿਲਾ ਦੇਣਾ। ਠੀਕ ਹੈ ਜੀ, ਬੈਕ ਵੀ ਇਦਾਂ ਹੀ। ਉਹ ਤੋਂ ਬਾਅਦ ਆਪਾਂ ਫਰੰਟ ਕਾਟ ਪਾਵਾਂਗੇ, ਇਹਦਾ ਹਾਫ ਕਰ ਲੈਣਾ। ਠੀਕ ਹੈ ਜੀ, ਇਹਦਾ ਹਾਫ ਕਰਕੇ ਤੇ ਹਾਫ ਇੰਚ ਦਾ ਇਥੋਂ ਕਾਟ ਪਾ ਦੇਣੀ ਹੈ, ਇਹਨੂੰ ਇਹਦੇ ਨਾਲ ਮਿਲਾ ਦੇਣਾ ਤੇ ਨੀਚਿਓਂ ਵੀ ਆਪਾਂ ਹਾਫ ਇੰਚ ਦੀ ਇਥੋਂ ਕਾਟ ਦੇ ਦੇਣੀ ਆ। ਇੱਥੋਂ ਆਪਾਂ ਗੁਲਾਈ ਦੇ ਦਾਂਗੇ, ਗੁਲਾਈ ਦੀ ਸਪੇਸ ਦੇ ਦਾਂਗੇ, ਸ਼ੇਪ ਦੇ ਦਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਪਲੇਟ ਪਾਵਾਂਗੇ। ਇਹਦੇ ਮੈਂ ਫੁੱਲ ਪਲੇਟ ਪਾਣੇ ਆ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕਮਰ ਦੇ ਪਲੇਟ ਪਾਵਾਂਗੇ। ਗਿਆਰਾਂ ਇੰਚ ਕਮਰ ਦੇ ਪਲੇਟ ਦੀ ਲੰਬਾਈ ਹੈ, ਸਾਢੇ ਦਸ ਇੰਚ ਇਹਦੀ ਟੋਟਲ ਲੰਬਾਈ ਹੈ ਤੇ ਆਪਾਂ ਇਹ ਹਾਫ ਇੰਚ ਐਕਸਟਰਾ ਲਵਾਂਗੇ, ਮਤਲਬ ਗਿਆਰਾਂ ਇੰਚ ਪਲੇਟ ਲੈ ਲਾਂਗੇ। ਉਸ ਤੋਂ ਬਾਅਦ ਸਾਈਡ ਤੋਂ ਇੱਥੋਂ ਸਾਢੇ ਤਿੰਨ ਲੈ ਲਾਂਗੇ, ਇੱਥੋਂ ਲੰਬਾਈ ਚੋਂ ਸੱਤ ਇੰਚ ਪਲੇਟ ਲੈ ਲਾਂਗੇ। ਠੀਕ ਹੈ ਜੀ। ਉਹ ਤੋਂ ਬਾਅਦ ਇੱਥੋਂ ਵੀ ਆਪਾਂ ਸਾਢੇ ਤਿੰਨ ਲੈ ਕੇ ਬੋਕਸ ਜਿਹਾ ਬਣਾ ਲਾਂਗੇ। ਠੀਕ ਹੈ ਜੀ। ਇਹ ਸਕੇਲ ਨਾਲ ਆਪਾਂ ਇਹਨੂੰ ਡਾਰਕ ਕਰ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਦੋ ਇੰਚ ਦੀ ਸਪੇਸ ਦੇ ਦੇ ਕੇ ਤੇ ਕਮਰ ਵਾਲਾ ਸਾਈਡ ਵਾਲਾ ਪਾ ਲਾਂਗੇ।
ਸਾਢੇ ਛੇ ਇੰਚ ਸਾਈਡ ਤੋਂ ਹੋਣਾ ਚਾਹੀਦਾ, ਇੱਥੋਂ ਦੋ ਇੰਚ ਦੀ ਸਪੇਸ ਦੇ ਕੇ, ਤੇ ਉਹ ਮੋਢੇ ਵਾਲਾ ਵੀ ਦੋ ਇੰਚ, ਦੋ ਦੋ ਇੰਚ ਦੀ ਤਿੰਨਾਂ ਸਾਈਡ ਤੇ ਸਪੇਸ ਦੇ ਕੇ, ਤੇ ਮੋਢੇ ਦੇ ਸੈਂਟਰ 'ਚ ਆਹ ਦੇਖੋ, ਸੈਂਟਰ 'ਚ ਇੱਕ ਲਾਈਨ ਬਣਾ ਲੈਣੀ ਹੈ। ਸਾਢੇ ਪੰਜ ਇੰਚ ਇੱਥੋਂ ਲੰਬਾਈ ਦੇ ਦੇ ਦੇਣੀ ਹੈ। ਠੀਕ ਹੈ ਜੀ, ਦੋ ਇੰਚ ਦੀ ਸਪੇਸ, ਦੋ ਦੋ ਇੰਚ ਦੀ ਸਪੇਸ ਹੋਣੀ ਚਾਹੀਦੀ ਇਹਨਾਂ ਦੇ ਵਿੱਚ। ਆ ਦੇਖੋ, ਤੁਹਾਨੂੰ ਮੈਂ ਇੱਕ ਅਲੱਗ ਦੱਸ ਦਿੰਦੀ ਹਾਂ। ਠੀਕ ਹੈ, ਸੱਤ ਇੰਚ ਲਿਆ, ਸਾਢੇ ਤਿੰਨ ਇੰਚ ਇੱਧਰੋਂ ਲਿਆ, ਇੱਧਰ ਦੋ ਇੰਚ ਦੀ ਸਪੇਸ ਦੇ ਕੇ ਦੋ ਦੋ ਇੰਚ ਦੀ ਸਪੇਸ ਤਿੰਨਾਂ ਪਾਸਿਆਂ ਤੋਂ। ਜੇ ਜ਼ਿਆਦਾ ਫੁੱਲ ਹੈਵੀ ਛਾਤੀ ਹੈ ਤੇ ਉਹਦਾ ਤੁਸੀਂ ਢਾਈ ਤਿੰਨ ਇੰਚ ਵੀ ਕਰ ਸਕਦੇ ਹੋ। ਠੀਕ ਹੈ ਜੀ, ਸੱਤ ਇੰਚ ਦੀ ਮੈਂ ਲੰਬਾਈ ਪਲੇਟ ਲਈ ਹੈ। ਉਹ ਤੋਂ ਬਾਅਦ ਉੱਪਰੋਂ ਮੋਢੇ ਤੋਂ ਇੱਕ ਵਾਰੀ ਤੁਹਾਨੂੰ ਲਾਗੋਂ ਦੱਸ ਦੇਣਾ ਚਾਹੁੰਦੀ ਹਾਂ। ਸੱਤ ਇੰਚ ਆ ਦੇਖੋ ਮੋਢਾ ਲਿਆ ਮੈਂ। ਠੀਕ ਹੈ ਜੀ, ਇੱਥੋਂ ਦੋ ਇੰਚ ਦੀ ਮੈਂ ਕਾਟ ਪਾਈ ਆ ਤੇ ਇਹਨੂੰ ਗੋਲਾਈ ਦੇਤੀ ਹੈ, ਤੇ ਫਰੰਟ ਵੀ ਹਾਫ ਹਾਫ ਇੰਚ ਦੀ ਫਰੰਟ ਬੈਕ ਤੇ ਡਾਊਨ ਦਿੱਤੀ ਹੈ। ਤੇ ਉਹ ਤੋਂ ਬਾਅਦ ਇਹਦਾ ਆਪਾਂ ਹਾਫ ਕਰ ਲੈਣਾ ਤੇ ਫਰੰਟ ਕਾਟ ਪਾ ਦੇਣੀ ਹੈ ਮੋਢੇ ਦੀ। ਠੀਕ ਹੈ ਜੀ, ਹੁਣ ਇਹ ਪੂਰਾ ਹੋ ਗਿਆ ਨਾਪ ਤੇ ਮਾਰਜਨ ਹੋ ਗਿਆ। ਇਹਦੀ ਆਪਾਂ ਹੁਣ ਕਰਾਂਗੇ ਕਟਿੰਗ। ਉਮੀਦ ਹੈ ਤੁਹਾਨੂੰ ਸਮਝ ਆਈ ਹੋਏਗੀ। ਤੇ ਇਹਦੀ ਆਪਾਂ ਕਰ ਦਾਂਗੇ ਕਟਿੰਗ। ਆ ਮੈਂ ਮੋਢੇ ਦੀ ਕਟਿੰਗ ਕਰ ਚੁੱਕੀ ਹਾਂ ਤੇ ਬੈਕ ਵੀ ਕਟਿੰਗ ਕਰਤੀ ਹੈ। ਉਹ ਤੋਂ ਬਾਅਦ ਆਪਾਂ ਇਹਨੂੰ ਦੂਜੇ ਪਾਸੇ ਛਪਾ ਲਾਂਗੇ, ਛਾਪਾ ਲਾ ਲਾਂਗੇ। ਚਾਕ ਨੂੰ ਡੋ ਡਾਰਕ ਕਰ ਲੈਣਾ, ਸ਼ੇਪ ਜਿਹੜੀ ਬਣਾਈ ਆ, ਤੇ ਇਹਨੂੰ ਆਪਾਂ ਦੂਜੇ ਪਾਸੇ ਛਪਾ ਦੇਣਾ। ਆਹ ਦੇਖੋ, ਲਾਈਟ ਲਾਈਟ ਕਲਰ ਦੀ ਛਿਪ ਗਈ, ਇਹਨੂੰ ਆਪਾਂ ਡਾਰਕ ਕਰ ਦਾਂਗੇ। ਤੇ ਇੱਕ ਵਾਰੀ ਪਲੇਟ ਪਾ ਕੇ ਤੇ ਤੁਸੀਂ ਫੇਰ ਫਿਟਿੰਗ ਦੀ ਇੱਕ ਵਾਰੀ ਮਤਲਬ ਨਾਪ ਲੈ ਲੈਣਾ, ਜੇ ਘੱਟ ਵੱਧ ਹੋਏ ਤੇ ਪੂਰਾ ਕਰ ਲੈਣਾ। ਉਹ ਤੋਂ ਬਾਅਦ ਆਪਾਂ ਬੈਕ ਨੈਕ ਕੱਟਾਂਗੇ ਬੈਕ ਪਲੇਟ ਪਾ ਕੇ। ਇਹਦੀ ਵੀ ਗਿਆਰਾਂ ਇੰਚ ਆਪਾਂ ਪਲੇਟ ਲੈ ਲਾਂਗੇ ਬੈਕ ਤੋਂ ਤੇ ਦੋਨੋਂ ਸਾਈਡ ਤੇ ਛਪਾ ਦਾਂਗੇ।
ਠੀਕ ਹੈ ਜੀ, ਦੋਨੋਂ ਪਾਸੇ ਛਪ ਗਏ। ਉਹ ਤੋਂ ਬਾਅਦ ਆਪਾਂ ਨੈਕ ਕਟਿੰਗ ਕਰਾਂਗੇ ਬੈਕ ਤੇ ਫਰੰਟ ਨੈਕ ਆਪਾਂ ਬੁਕਰਮ ਨਾਲ ਤਿਆਰ ਕਰਾਂਗੇ। ਰੈਡੀਮੇਡ ਜਿਹੜਾ ਨੈਕ ਹੁੰਦਾ ਉਹਦਾ ਤਿਆਰ ਕਰਾਂਗੇ ਤੇ ਬੈਕ ਨੈਕ ਆਪਾਂ ਸਿੰਪਲ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਮੈਂ ਇੱਥੋਂ ਸਾਢੇ ਪੰਜ ਇੰਚ ਲੈ ਲਿਆ, ਇੱਥੋਂ ਆਪਾਂ ਢਾਈ ਇੰਚ ਲੈ ਲੈਣਾ। ਠੀਕ ਹੈ ਜੀ, ਇੱਧਰੋਂ ਵੀ ਆਪਾਂ ਢਾਈ ਇੰਚ ਲੈ ਲੈਣਾ। ਇੱਥੋਂ ਆਪਾਂ ਬਾਕਸ ਬਣਾ ਦੇਣਾ। ਉਹ ਤੋਂ ਬਾਅਦ ਹਾਫ ਇੰਚ ਦੀ ਇੱਥੋਂ ਗੁਲਾਈ ਦੇ ਦੇਣੀ, ਇੱਥੋਂ ਕਾਟ ਪਾ ਦੇਣੀ ਤੇ ਇੱਥੋਂ ਆਪਾਂ ਬੈਕ ਨੈਕ ਕਟਿੰਗ ਕਰ ਦੇਣਾ। ਠੀਕ ਹੈ ਜੀ, ਬੈਕ ਨੈਕ ਦੀ ਕਟਿੰਗ ਹੋ ਚੁੱਕੀ ਹੈ। ਤੇ ਉਹ ਤੋਂ ਬਾਅਦ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਆ ਦੇਖੋ, ਬੈਕ ਨੈਕ ਕਿੰਨਾ ਵਧੀਆ ਕਟਿੰਗ ਹੋਇਆ। ਠੀਕ ਹੈ ਜੀ, ਇੱਥੇ ਆਪਾਂ ਕੱਪੜਾ ਹੀ ਲਗਾਵਾਂਗੇ ਤਿਰਛੀ ਪੱਟੀ ਕੱਟ ਕੇ ਤੇ ਉਹ ਤੋਂ ਬਾਅਦ ਆਪਾਂ ਬਾਹਾਂ ਤਿਆਰ ਕਰਾਂਗੇ। ਸਾਈਡ ਜਿਹੜਾ ਕੱਪੜਾ ਬਚਿਆ ਇਹਨੂੰ ਮੈਂ ਫੋਲਡ ਕਰਨਾ ਤੇ ਜੋੜ ਪਵੇਗਾ। ਸਭ ਤੋਂ ਪਹਿਲਾਂ ਆਪਾਂ ਲੰਬਾਈ ਲੈ ਲਾਂਗੇ, ਲੰਬਾਈ ਤੇ ਕਟਿੰਗ ਕਰ ਦਾਂਗੇ ਤੇ ਦੋਨੋਂ ਬਾਹਾਂ ਦੇ ਪੀਸ ਲੈ ਲਾਂਗੇ। ਤੇ ਤੁਸੀਂ ਮੇਰੀ ਬਾਹਾਂ ਦੀ ਕਟਿੰਗ ਮੇਰੇ ਵੀਡੀਓ ਤੇ ਜਾ ਕੇ ਦੇਖ ਸਕਦੇ ਹੋ ਤੇ ਮੈਂ ਇਹਦਾ ਮਤਲਬ ਪਾਈ ਹੋਈ ਹੈ ਵੀਡੀਓ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ ਬਾਹਾਂ ਦੀ ਕਿੱਦਾਂ ਕਟਿੰਗ ਕੀਤੀ ਹੈ। ਜੋੜ ਵਾਲੀ ਬਾਹਾਂ ਦੀ ਕਟਿੰਗ ਸਟਿਚਿੰਗ ਮੈਂ ਦੋਨੋਂ ਪਾਈਆਂ ਹੋਈਆਂ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਤੇ bye bye, thank you for watching.